ਅੱਜ ਕੋਈ ਗਰੀਬ, ਕੋਈ ਦਲਿਤ, ਕੋਈ ਘੱਟ Income ਵਾਲਾ ਪਰਿਵਾਰ ਬਿਮਾਰ ਹੋ ਜੇ, ਉਹਦੀ ਮਜਬੂਰੀ ਹੈ ਕਿ ਉਹਨੂੰ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪਊ, ਭਾਵੇਂ ਪੈਲੀ ਵਿਕ ਜੇ ਜਾਂ ਜਨਾਨੀ ਦੇ ਗਹਿਣੇ ਵਿਕ ਜਾਣ। ਮਜਬੂਰੀ ਹੈ, ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪਊ, ਸਰਕਾਰੀ ਤੇ ਯਕੀਨ ਨਹੀਂ ਰਿਹਾ। ਦਲਿਤ ਪਰਿਵਾਰਾਂ ਵਾਸਤੇ, ਗਰੀਬਾਂ ਵਾਸਤੇ ਜਿਹੜੇ ਆਪਾਂ ਸਕੂਲ ਬਣਾ ਰਹੇ ਹਾਂ, ਉੱਥੇ ਕੌਣ ਪੜ੍ਹਦਾ ਹੈ? ਗਰੀਬ ਪੜ੍ਹਦੇ। ਮੇਰੀ ਇੱਕ ਸੋਚ ਹੈ, ਮੇਰੀ ਇੱਕ ਵਿਜ਼ਨ ਹੈ, ਮੈਂ ਬਹੁਤ ਸੋਚਦਾ ਰਹਿਣਾ ਕਿਉਂਕਿ ਮੈਂ ਇਸੇ ਕੰਮ ਤੇ ਹੀ ਹਾਂ ਹੁਣ ਕਿ ਭਗਵੰਤ ਮਾਨਾ ਪੰਜਾਬ ਵਾਸਤੇ ਹੋਰ ਸੋਚ ਯਾਰ, ਪਰਮਾਤਮਾ ਤੋਂ ਬਲ ਲੈ ਕੇ, ਸਮੱਤ ਲੈ ਕੇ ਕੋਈ ਸੋਚ, ਕੀ ਕਰੀਏ ਨਵਾਂ, ਕੀ ਕਰੀਏ ਹੋਰ। ਤੁਸੀਂ ਕਹੋਗੇ ਆਹ ਕੀ ਗੱਲ ਹੋ ਗਈ ਯਾਰ, ਮਜਬੂਰੀ ਨੂੰ ਮਰਜ਼ੀ ਮਤਲਬ। ਅੱਜ ਕੋਈ ਗਰੀਬ, ਕੋਈ ਦਲਿਤ, ਕੋਈ ਘੱਟ Income ਵਾਲਾ ਪਰਿਵਾਰ ਬਿਮਾਰ ਹੋ ਜੇ, ਉਹਦੀ ਮਜਬੂਰੀ ਹੈ ਕਿ ਉਹਨੂੰ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪਊ, ਭਾਵੇਂ ਪੈਲੀ ਵਿਕ ਜੇ ਜਾਂ ਜਨਾਨੀ ਦੇ ਗਹਿਣੇ ਵਿਕ ਜਾਣ। ਮਜਬੂਰੀ ਹੈ, ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣਾ ਪਊ, ਸਰਕਾਰੀ ਤੇ ਯਕੀਨ ਨਹੀਂ ਰਿਹਾ। ਮਸ਼ੀਨਾਂ ਨਹੀਂ ਹੈਗੀਆਂ, ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ। ਅੱਜ ਮਜਬੂਰੀ ਹੈ ਕਿ ਗਰੀਬ ਨੂੰ ਪ੍ਰਾਈਵੇਟ ਸਕੂਲ 'ਚ ਬੱਚਾ ਪੜਾਉਣਾ ਪਊ, ਸਰਕਾਰੀ ਤੇ ਯਕੀਨ ਨਹੀਂ ਰਿਹਾ, ਮਾਸਟਰ ਨਹੀਂ ਹੈਗੇ, ਉੱਥੇ ਬੈਠਣ ਨੂੰ ਬੈਂਚ ਨਹੀਂ ਹੈਗੇ, ਬਾਥਰੂਮ ਨਹੀਂ ਹੈਗੇ, ਪੀਣ ਨੂੰ ਪਾਣੀ ਨਹੀਂ ਹੈਗਾ, ਕਿਤਾਬਾਂ ਨਹੀਂ ਹੈਗੀਆਂ, ਵਰਦੀਆਂ ਨਹੀਂ ਹੈਗੀਆਂ। ਪਰ ਮੈਂ ਇਹਨਾਂ ਦੋਨੇ ਮਜਬੂਰੀਆਂ ਨੂੰ ਮਰਜ਼ੀਆਂ ਬਣਾਉਣੀ ਚਾਹੁੰਦਾ ਔਰ ਜਿੱਥੋਂ ਤੱਕ ਮੇਰਾ ਦਿਲ ਕਹਿੰਦਾ, ਜਿਹੜੇ ਹਿਸਾਬ ਤੇ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਆਹ 13 ਜ਼ੀਰੋ ਕਰ ਦਿਓ, ਅਗਲੇ 6-7 ਮਹੀਨਿਆਂ 'ਚ ਇਹ ਮਜਬੂਰੀਆਂ ਮਰਜ਼ੀ 'ਚ ਬਦਲ ਜਾਣਗੀਆਂ। ਤੁਹਾਡੀ ਮਰਜ਼ੀ ਹੋਊਗੀ ਇਲਾਜ ਸਰਕਾਰੀ 'ਚ ਕਰਾਉਣਾ ਜਾਂ ਪ੍ਰਾਈਵੇਟ 'ਚ ਕਰਾਉਣਾ ਹੈ, ਇਲਾਜ ਇੱਕੋ ਜਿਹਾ ਹੋਊਗਾ। ਇੱਧਰ ਪ੍ਰਾਈਵੇਟ 'ਚ ਪੈਸੇ ਲੱਗਣਗੇ, ਇੱਧਰ ਲੱਗਣਗੇ ਨਹੀਂ। ਬਸ ਦਲਿਤ ਪਰਿਵਾਰਾਂ ਵਾਸਤੇ, ਗਰੀਬਾਂ ਵਾਸਤੇ ਜਿਹੜੇ ਆਪਾਂ ਸਕੂਲ ਬਣਾ ਰਹੇ ਹਾਂ, ਉੱਥੇ ਕੌਣ ਪੜ੍ਹਦਾ ਹੈ? ਗਰੀਬ ਪੜ੍ਹਦੇ। ਮੇਰੀ ਇੱਕ ਸੋਚ ਹੈ, ਮੇਰੀ ਇੱਕ ਵਿਜ਼ਨ ਹੈ, ਮੈਂ ਬਹੁਤ ਸੋਚਦਾ ਰਹਿਣਾ ਕਿਉਂਕਿ ਮੈਂ ਇਸੇ ਕੰਮ ਤੇ ਹੀ ਹਾਂ ਹੁਣ ਕਿ ਭਗਵੰਤ ਮਾਨਾ ਪੰਜਾਬ ਵਾਸਤੇ ਹੋਰ ਸੋਚ ਯਾਰ, ਪਰਮਾਤਮਾ ਤੋਂ ਬਲ ਲੈ ਕੇ, ਸਮੱਤ ਲੈ ਕੇ ਕੋਈ ਸੋਚ, ਕੀ ਕਰੀਏ ਨਵਾਂ, ਕੀ ਕਰੀਏ ਹੋਰ। ਕੋਈ ਗਰੀਬ, ਕੋਈ ਦਲਿਤ, ਕੋਈ ਘੱਟ Income ਵਾਲਾ ਪਰਿਵਾਰ ਬਿਮਾਰ ਹੋ ਜੇ, ਉਹਦੀ ਮਜਬੂਰੀ ਹੈ ਕਿ ਉਹਨੂੰ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪਊ, ਭਾਵੇਂ ਪੈਲੀ ਵਿਕ ਜੇ ਜਾਂ ਜਨਾਨੀ ਦੇ ਗਹਿਣੇ ਵਿਕ ਜਾਣ।